ਜੀ, ਧੰਨਵਾਦ। ਬੁਲਾਈਏ ਫਤਿਹ ਫਤਿਹ ਜੈਕਾਰਾ ਬੋਲੇ ਸੋ ਨਿਹਾਲ।
ਪਹਿਲੀ ਰੇਡ। ਸਤਿ ਸ੍ਰੀ ਅਕਾਲ। ਪਹਿਲੀ ਰੇਡ ਪੈਣ ਜਾ ਰਹੀ ਹੈ।
ਤੇ ਨੰਬਰ ਹੋਊਗਾ ਡੇਢ।
ਉਧਰ ਪੰਜਾਬ ਨੂੰ ਟੀਵੀ ਔਰ ਸਾਡੇ ਜਿੰਨੇ ਵੀ ਮੀਡੀਆ ਤੋਂ ਪੱਤਰਕਾਰ ਭਾਈਚਾਰਾ ਪਹੁੰਚਾ ਹੈ, ਪ੍ਰੈਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਹਿਲੀ ਰੇਡ ਜੱਗਾ ਹੈ ਆ ਸੈਦੋ ਵਰੀਆ, ਇੱਕ ਕਨੀ ਤੇ ਕੁਲਦੀਪ ਸ਼ਿਕਾਰ ਮਾਸੀਆਂ ਵਾਲਾ, ਪਰਲੀ ਕਨੀ ਤੇ ਰਸਾਲ ਸਾਲੂ, ਨਾਲ ਗੁੱਗੂ ਭਾਗੋ ਵਾਲੀਆ ਤੇ ਸੂਬੇ ਵਰਗੇ ਚਾਰ ਜਾਫੀ, ਪਰ ਜੱਗੂ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜ ਗਿਆ। ਆ ਉੱਥੋਂ ਆਇਆ ਜਿਸ ਧਰਤੀ ਨੇ ਮਹਾਨ ਯੋਧੇ ਔਰ ਸੁੱਖਾ ਸਿੰਘ ਮਤਾਬ ਸਿੰਘ ਦਾ ਨਾਂ, ਜਿਨ੍ਹਾਂ ਨੇ ਮੱਸੇ ਰੰਗ ਦਾ ਸਿਰ ਲਾਇਆ ਮੇਰੇ ਵੀਰੋ, ਮੀਰਾ ਕੋਟ ਦੀ ਧਰਤੀ ਦਾ ਸੁਖਮਨ, ਜਿਹਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਨ ਯੋਧੇ ਦੀ ਤਸਵੀਰ ਆਪਣੇ ਡੌਲੇ ਤੇ ਬਣਾਈ ਹੋਈ ਹੈ। ਪੁਆਇੰਟ ਜਿਹੜਾ ਸੀ ਉਹ ਰੇਡਰ ਦੇ ਤੇ ਰੇਡ ਪਾਉਣ ਲਈ ਪਰਮਜੀਤ ਪ੍ਰਿਆ ਘੋੜਾ, ਇਹ ਘੋੜਾ ਆ ਗਿਆ ਹੈ।
ਇਹ ਘੋੜਾ ਹੈ ਮੇਰੇ ਵੀਰੋ ਜਿਹੜਾ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਜਿਹੜੇ ਕਹਿੰਦੇ ਕਪੂਰਥਲੇ ਦੇ ਵਿੱਚ ਨੌਜਵਾਨ ਦਾ ਸੁਲਤਾਨਪੁਰ ਲੋਧੀ ਦੇ ਲਾਗੇ ਪਰਮਜੀਤਪੁਰਾ ਪਿੰਡ ਹੈ। ਇਹ ਆ ਘੋੜਾ ਪਰਮਜੀਤਪੁਰੀਆ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਸਿੰਘਾਂ ਦਾ ਇਤਿਹਾਸ ਹੈ ਕਿ ਘੋੜਿਆਂ ਦੇ ਉੱਤੇ ਮੇਰੇ ਵੀਰੋ ਕਈ ਕਈ ਰਾਤਾਂ ਕੱਟਣੀਆਂ ਤੇ ਪੱਤੇ ਖਾ ਕੇ ਮੇਰੇ ਵੀਰੋ ਗੁਜ਼ਾਰੇ ਕਰਨੇ ਸਿੰਘਾਂ ਨੇ ਕਸ਼ਟ ਹੋਇਆ ਹੈ। ਆਹ ਘੋੜਾ ਮੇਰੇ ਵੀਰੋ ਰੇਡ ਪਾ ਕੇ ਨੰਬਰ ਦਾ ਵਾਧਾ ਕਰ ਗਿਆ ਹੈ। ਆਹ ਕਬੱਡੀ ਦਾ ਅੱਜ ਦੇ ਟਾਈਮ ਦਾ ਟੱਪਰ ਹੈ। ਇਹਨੇ ਯੂਰਪ ਵੀ ਜਿੱਤਿਆ ਹੋਇਆ ਹੈ, ਇਹਨੇ ਆਸਟ੍ਰੇਲੀਆ 'ਚ ਵੀ ਧੱਕ ਪਾਈ ਹੈ। ਇਹ ਲਾਟ ਜੋਲ ਡੇਰੀ ਵਾਲੀਏ ਦਾ ਚਹੇਤਾ ਖਿਡਾਰੀ ਹੈ ਮੇਰੇ ਮਿੱਤਰੋ। ਬਿੱਲਾ ਜੋਲ ਕਬੱਡੀ ਪਾ ਰਿਹਾ ਹੈ, ਬਿੱਲਾ ਜੋਲ ਕਬੱਡੀ ਪਾ ਰਿਹਾ ਹੈ। ਤੇ ਮੱਲੀ ਸਾਹਿਬ, ਮਜ਼ਲੀ ਸਾਹਿਬ, ਇਹ ਨੰਬਰ ਜਾਫੀਆਂ ਦੇ ਹਿੱਤਰੋਂ ਖੇਡਦੀ ਇਹ ਬਾਬਾ ਹਜ਼ਾਰਾ ਸਿੰਘ ਦੀ ਕਬੱਡੀ ਕਲੱਬ ਨੜਾਂ ਵਾਲੀ ਦੀ ਟੀਮ ਦੇ ਖਾਤੇ, ਜਿਸ ਟੀਮ ਨੂੰ ਸਪੋਰਟ ਕਰਦਾ ਹੈ ਗਿੰਦਾ ਸੋਹਲ ਸਾਡਾ ਵੀਰ, ਨਾਲ ਕਹਿੰਦੇ ਬਲਜੀਤ ਗਵਾਨ ਜੀ, ਨਾਲ ਕਹਿੰਦੇ ਮਾਣ ਹੈ ਮੇਰੇ ਵੀਰੋ ਸਾਡੇ ਨਿੱਕੂ ਹੁੰਦਲ, ਡਿੰਪਲ ਹੁੰਦਲ ਆਸਟ੍ਰੇਲੀਆ ਵਾਲਿਆਂ ਨੂੰ, ਰਮਨ ਕਲੇਰ ਯੂਕੇ ਵਾਲੇ ਵੀਰਾਂ ਨੂੰ ਮਾਣ ਹੈ। ਇਹ ਟੀਮ ਉਹਨਾਂ ਦੀ ਮੇਰੇ ਮਿੱਤਰੋ ਖੇਡਦੀ। ਇਹ ਸ਼ਿੰਦੇ ਭੋਜਰਾਜ ਹੋਣਾ ਦੀ ਟੀਮ ਹੈ। ਲਓ ਜਾਫੀ ਕਹਿੰਦੇ ਲਾਉਂਦਾ ਸਕੀਮ ਹੈ, ਪਰ ਘੋੜਾ ਗਿਆ ਦਗੜ ਦਗੜ ਕਰਦਾ।
ਲੱਖਾਂ ਵਰਗਾ ਪੁਆਇੰਟ ਆ ਗਿਆ ਬਿੱਲਾ।
ਉਧਰ ਬਾਬਾ ਬਾਬਾ ਜੀ ਸਾਡੇ ਦਰਮਿਆਨ ਆਏ ਸਨ, ਉਹਨਾਂ ਦੀ ਹਾਜ਼ਰੀ ਤੇ ਉਹ ਆਖ ਰਿਹਾ ਕਿ ਹੁਣ ਹੋਰ ਸੇਵਾਵਾਂ ਕਰਨੀਆਂ, ਤੇ ਸਾਰੇ ਪ੍ਰਬੰਧਕ ਵੀਰਾਂ ਵੱਲੋਂ ਆਖਿਆ ਗਿਆ ਕਿ ਬਾਬਾ ਬਲਵਿੰਦਰ ਸਿੰਘ ਉਹਨਾਂ ਦੀ ਬਹੁਤ ਵੱਡੀ ਯੋਗ ਅਗਵਾਈ ਹੈ। ਮਹਾਂਪੁਰਖਾਂ ਦਾ ਕੋਟਨ ਕੋਟ ਧੰਨਵਾਦ, ਬਹੁਤ ਬਹੁਤ ਧੰਨਵਾਦ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ। ਤਰਨਾ ਦਲ ਮਹਿਤਾ ਚੌਕ, ਉਹ ਮਾਨਕਪੁਰੀਏ ਪੀਟਰ ਦੀ ਰੇਡ ਪਰਚਿਆ।
ਲਓ ਪੀਟਰ ਆ ਗਿਆ ਮੇਰੇ ਵੀਰੋ, ਮਾਨਕਪੁਰੀਆ ਕਬੱਡੀ ਕਬੱਡੀ ਕਰਦਾ ਹੈ। ਚਾਰ ਗੱਭਰੂ ਤਿਆਰੀ ਦੇ ਵਿੱਚ, ਇੱਕ ਕੰਨੀ ਦੇ ਉੱਤੇ ਕੁਲਦੀਪ ਕੀਪੈ, ਇੱਕ ਕੰਨੀ ਤੇ ਰਸਾਲ ਸਾਲੂਆ। ਆ ਮਲਕੀਤ ਹੈ ਮੇਰੇ ਵੀਰੋ, ਤਲਵੰਡੀ ਦੀਨਾਨਾਥ ਪਿੰਡ, ਤੇ ਪੁਆਇੰਟ ਧਾਬੀ ਦੇ ਹਿੱਸੇ, ਰੇਡਰ ਦੇ ਹਿੱਸੇ ਜੁੜਦਾ ਹੋਇਆ। ਔਰ ਸਾਡੇ ਅਮਨ ਟਿੱਬਾ ਤੇ ਨਾਲ ਪਰਮਜੀਤ ਟਿੱਬਾ ਤੇ ਨਾਲ ਸਾਡੇ ਮੱਲੀ ਸਾਹਿਬ ਵੱਡੀ ਜ਼ਿੰਮੇਵਾਰੀ ਸਾਂਭੀ ਬੈਠੇ ਹੈ। ਆ ਪੰਜਾਬ ਪੁਲਿਸ ਦਾ ਮਨੀ ਸੋਹਲ ਮੇਰੇ ਵੀਰੋ, ਚੜ੍ਹਦੇ ਸੂਰਜ ਦੇ ਪਹਿਲੇ ਪੈਰ ਵਰਗਾ ਇਹਦਾ ਜਾਫੀਆਂ ਤੇ ਅਟੈਕ ਹੁੰਦਾ ਆ, ਬਾਰਾਂ ਬੋਰ ਦੀ ਬੰਦੂਕ ਤੇ ਫਾਇਰ ਵਰਗਾ, ਹੱਥ ਲਾ ਕੇ ਹੰਦਿਆਂ ਵੱਲ ਆਉਣਾ ਹੁੰਦਾ ਕਿਸੇ ਅਫਸਰ ਦੀ ਸਾਹਮਣੇ ਸੈਰ ਵਰਗਾ। ਇੱਕ ਪਾਸੇ ਗੁਰਸੇਵਕ ਹੈ, ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ। ਆ ਵੇਖਾਂਗੇ, ਮਾਰੋ ਤਾੜੀਆਂ ਇੱਕ ਵਾਰੀ ਜ਼ੋਰਦਾਰ। ਇਹ ਮਨੀ ਸੋਹਲ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ, ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਸੱਪ ਆ ਗਿਆ ਕਿਹੜੀ ਫਗਾਨੇ ਵਾਲਾ ਮੇਰੇ ਵੀਰੋ। ਚਾਰ ਗੱਭਰੂ ਤਿਆਰੀ ਦੇ ਵਿੱਚ ਆ। ਰੁਤਬਾ ਦੇਖ ਪਤੰਦਰ ਦਾ, ਜਿਵੇਂ ਤੁਰੇ ਕੋ ਡਾਕੂ ਚੰਬਲ ਦਾ, ਕੀ ਕੁਝ ਨਹੀਂ ਨਿਗਾਤਾ ਪੁਲਾ ਥੱਲੋਂ, ਇਹ ਤਾਂ ਡੈਮ ਜਾਂਦਾ ਨੰਗਲ ਦਾ। ਸਾਬਾ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜ ਗਿਆ। ਅਗਲੀ ਰੇਡ ਦੇਵੀ ਦਾਸ ਵਾਲੇ ਹੀਰੇ ਦੀ ਪਈ ਹੋਈ ਹੈ, ਬਾਤ ਦੀ ਬਣੀ ਹੋਈ ਸੋਹਣੀ ਚੈਨ। ਕੌਣ ਗੁੱਟ ਫੜਦਾ, ਕੌਣ ਲੱਤੀ ਲੱਗਦਾ, ਕੌਣ ਪੱਟੀ ਲੱਗਦਾ, ਕੌਣ ਰੱਖਦਾ ਹੱਥਾਂ ਤੇ ਹੱਥ। ਚਾਰ ਜਣੇ ਆ ਤਿਆਰੀ ਦੇ ਵਿੱਚ, ਸੁਰਖਪੁਰ ਦੀ ਧਰਤੀ ਹੈ ਮੇਰੇ ਵੀਰੋ, ਆ ਜ਼ਿਲ੍ਹਾ ਕਪੂਰਥਲਾ, ਪਰ ਲੱਗਦਾ ਯੋਰ ਪੁਆਇੰਟ ਆ ਦੇਵੀ ਦਾਸ ਵਾਲਾ ਹੀਰਾ ਬਾਜ ਵਾਲੀ ਉਂਗਲ ਖੜੀ ਕਰਦਾ ਹੈ ਰੇਡ ਪਾਉਣ ਲਈ ਯੋਧਿਆਂ ਵਾਲਿਆ।
ਲਓ ਹੈਪੀ ਰੇਡ ਪਾਉਣ ਦੇ ਵਾਸਤੇ ਵਧਿਆ। ਦੇਖੋ ਚਾਰ ਨੇ ਤੇ ਤਿੰਨ ਸਿੰਘ ਸਰਦਾਰ ਨੇ। ਆ ਹੈ ਮੇਰੇ ਵੀਰੋ ਸ਼ਾਲੂ ਦਾ ਛੋਟਾ ਵੀਰ ਮਲਕੀਤ ਟਰਾਈ ਕਰਦਾ ਹੈ, ਜਿਹੜਾ ਨਿਊਜ਼ੀਲੈਂਡ ਵੀ ਖੇਡ ਆਇਆ, ਪਰ ਦੂਸਰੇ ਪਾਸੇ ਹੈਪੀ ਸਿੰਧੜਾ ਵਾਲਾ ਟੌਪ ਦਾ ਮੱਲ ਹੈ, ਇੰਗਲੈਂਡ ਵੀ ਖੇਡਦਾ ਹੈ, ਆਸਟ੍ਰੇਲੀਆ ਵੀ ਖੇਡਦਾ ਹੈ। ਸਾਰੇ ਟੌਪਰ ਕਹਿੰਦੇ ਅੱਜ ਗੜੀ ਗੁਰਦਾਸ ਨੰਗਲ ਦੀ ਧਰਤੀ ਤੇ ਸਿਰੇ ਦੇ ਆਏ ਹੈ ਤੇ ਮਾਝਾ ਤੇ ਦੁਆਬਾ ਆਮੋ ਸਾਹਮਣੇ ਹੈ ਕਿ ਸਾਡੀ ਦਿੱਲੀ ਤੁਹਾਡਾ ਆਗਰਾ ਆਮੋ ਸਾਹਮਣੇ ਨਹੀਂ, ਸ਼ੌਂਕਣ ਸ਼ੌਂਕਣ ਦਾ ਮੁਕਾਬਲਾ ਆਮੋ ਸਾਹਮਣੇ। ਹਰਮਨ ਦੀ ਕਬੱਡੀ ਤੇ ਜਾਮਾ ਦੇਸਰਾਂ ਵਾਲਾ ਆ ਬੜਾ ਟੌਪ ਦਾ ਜਾਫੀ, ਖੁੰਖਾਰ ਜਾਫੀ ਹੈ, ਪਰ ਫੈਸਲਾ ਕਿ ਨੰਬਰ ਰੇਡਰ ਦਾ, ਹਰਮਨ ਨੰਬਰ ਦਾ ਵਾਧਾ ਕਰ ਗਿਆ ਹੈ। ਉਧਰ ਸਾਡੇ ਵੀਰ ਬਹੁਤ ਪਿਆਰਾ ਵੀਰ ਹੈ ਸਿਮਰਨ ਪੁਰਤਗਾਲ ਤੋਂ, ਉਹਦੇ ਸੱਜਣ ਮਿੱਤਰ ਵਿਸ਼ੇਸ਼ ਤੌਰ ਤੇ ਭਾਲਾ ਸੰਧਵਾਂ, ਦੀਪ ਸੰਧੂ, ਵਿੱਕਾ ਸੰਧੂ, ਬਿੱਲਾ ਸੰਧਵਾਂ, ਨਵਨੀਤ ਬੁੱਟਰ, ਰਾਜਾ ਸਮਰਾ, ਸੱਤਾ ਸੰਧਵਾਂ ਤੇ ਸਤਬੀਰ ਮੇਰੇ ਵੀਰੋ ਲੰਡਨ ਤੋਂ, ਇਹਨਾਂ ਸਾਰੇ ਵੀਰਾਂ ਦਾ ਜੀ ਆਇਆਂ ਨੂੰ ਕਰਦੇ ਆ। ਆਓ ਸਾਡਾ ਵੀਰ ਭਾਲਾ ਸੰਧਵਾਂ, ਭਾਲਾ ਜੀ ਆਇਓ, ਜੀ ਆਇਆਂ ਨੂੰ, ਜੀ ਆਇਆਂ ਨੂੰ। ਅਗਲੀ ਕਬੱਡੀ ਸ਼ੇਰੇ ਦੀ।
ਮੀਰਾ ਕੋਟੀਆ ਸ਼ੇਰਾ ਮੇਰੇ ਵੀਰੇ, ਉਧਰ ਗੁਰਮੇਜ ਗੇਜਾ ਕਹਿਲੇ ਕਲਾਂ ਵਾਲਾ, ਸਿੰਦੇ ਅਮਲੀ ਦਾ ਭਤੀਜਾ ਮਾਣ ਕਰਦਾ ਆ ਮੁੰਡੇ ਦੇ ਮੇਰੇ ਵੀਰੋ। ਮੀਰਾ ਕੋਟੀਆ ਸੁਖਮਨ ਕਬੱਡੀ ਕਬੱਡੀ ਕਰਦਾ ਹੈ ਤੇ ਮੱਲੀ ਸਾਹਿਬ ਦੀ ਵਿਸਲ ਹੈ। ਟੈਕਨੀਕਲ ਪੁਆਇੰਟ ਰੇਡਰ ਦੇ ਹਿੱਸੇ। ਮਈ ਦੇ ਮਹੀਨੇ ਆਸਟ੍ਰੇਲੀਆ ਵਾਲੇ ਸਿਡਨੀ ਸ਼ਹਿਰ ਦੇ ਵਿੱਚ ਜਾ ਉਤਰਨਾ ਹੈ ਮੱਲੀ ਸਾਹਿਬ ਨੇ ਮੇਰੇ ਵੀਰੋ, ਫਿਰ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾਉਣੀ ਹੈ। ਵੱਡੀ ਦੇਣ ਹੈ ਕਬੱਡੀ ਨੂੰ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਤੇ ਜੱਜ ਜਗਦੀਪ ਸਿੰਘ ਜੀ ਸੰਧੂ ਬਾਂਗਰਾ ਠੋਕ ਵਜਾ ਕੇ ਫੈਸਲੇ ਦਿੰਦਾ ਹੈ। ਆਹ ਵੇਖਾਂਗੇ, ਇੱਕ ਘੋੜੇ ਦੀ ਰੇਡ ਪੈ ਚੁੱਕੀ ਹੈ। ਪਰਮਜੀਤ ਪੁਰੀਆ ਘੋੜਾ ਮੇਰੇ ਵੀਰੋ, ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜ ਗਿਆ।
ਓਏ ਬਿੱਲਾ ਜੌਲ ਅਗਲੀ ਰੇਡ ਪਾਉਣ ਦੇ ਵਾਸਤੇ ਆ ਗਿਆ ਮੇਰੇ ਮਿੱਤਰੋ। ਸਰਦਾਰ ਮਨਜੀਤ ਸਿੰਘ ਪੰਨੂ ਹੁਣਾਂ ਦਾ ਬੇਟਾ, ਅੱਜ ਦੇ ਟਾਈਮ ਦਾ ਟੌਪ ਦਾ ਖਿਡਾਰੀ ਮੇਰੇ ਵੀਰੋ, ਟੌਪ ਦਾ ਰੇਡਰ ਬਿੱਲਾ ਜੌਲ ਤੇ ਸੇਵਕ ਸੁਰਖਪੁਰੀਆ। ਬੱਲੇ ਬੱਲੇ ਬੱਲੇ, ਇਹਨੂੰ ਨਿੱਕਾ ਨਾ ਜਾਣੇ, ਨਿੱਕਾ ਨਾ ਜਾਣੇ, ਨਿੱਕਾ ਨਾ ਜਾਣੇ। ਓਏ ਹੋਏ, ਹਿੱਕ ਤੇ ਬਹਿ ਕੇ ਜੱਫਾ, ਹੰਦਿਆਂ ਲਾਗੇ ਕਰਤਾ ਫਾਟਕ ਬੰਦ। ਸੇਵਕ ਦਾ ਆ ਕੈਚ ਆ ਜੱਫਾ, ਬਿੱਲਾ ਨੰਬਰ ਤਾਂ ਲੈ ਗਿਆ, ਪਰ ਬਾਂ ਬਾਂ ਹੋ ਗਈ ਮੇਰੇ ਵੀਰੋ।
ਬਿੱਲਾ ਜੌਲ ਹੈ, ਬੱਲੇ ਬੱਲੇ ਕਰਵਾ ਗਿਆ, ਬੱਲੇ ਬੱਲੇ ਕਰਾ ਗਿਆ। ਉਧਰ ਧੰਨਾ ਨਾਰਪੁਰ ਯੂ ਐਸ ਏ ਤੋਂ, ਨਾਲ ਗੇਬੀ U S A, Gurpreet U S A, Manjinder Dhariwal, happy U S A ਤੇ ਗੋਲੂ ਕੈਨੇਡਾ ਤੋਂ ਸਾਡਾ ਭਰਾ। ਵੱਡੇ ਰੋਲ ਹੈ ਅੱਜ ਦੇ ਇਸ ਕਬੱਡੀ ਕੱਪ ਦੇ ਲਈ।
ਏ ਆਓ ਨੜਾਂ ਵਾਲੀ ਆ ਰਹੀਮਾਬਾਦੀਆ, ਆ ਵੀ ਅੱਜ ਦੇ ਟਾਈਮ ਦਾ ਟੌਪ ਦਾ ਖਿਡਾਰੀ ਮੇਰੇ ਵੀਰੋ, ਨਿੱਕੀ ਉਮਰ ਦੇ ਵਿੱਚ ਵੱਡੇ ਵੱਡਿਆਂ ਨੂੰ ਜੱਫੇ ਲਾ ਕੇ ਵੱਡੇ ਰਿਕਾਰਡ ਪੈਦਾ ਕਰਦਾ ਹੈ। ਇਹ ਆ ਸੂਬਾ ਰਹੀਮਾਬਾਦੀਆ। ਬਈ ਜੱਫਾ ਜਿਹਨਾਂ ਨੂੰ ਵਧੀਆ ਲੱਗਾ ਮੁੰਡੇ ਵਾਸਤੇ ਤਾੜੀਆਂ। ਔਰ ਰੇਡ ਪਾਉਣ ਦੀ ਪੰਜਾਬ ਪੁਲਿਸ ਹੀ ਆ ਗਿਆ ਵੀਰਿਆ।
ਲਓ ਪੰਜਾਬ ਪੁਲਸੀਆ ਮਣੀ ਸੋਲ ਕਬੱਡੀ ਪਾਉਂਦਾ ਮੇਰੇ ਵੀਰੋ। ਕੋਈ ਗੁਰਦਾਸ ਨੰਗਲ ਵਾਲਾ ਕਹਿੰਦਾ, ਕੋਈ ਸੋਲ ਕਹਿੰਦਾ, ਆ ਮਣੀ ਹੈ ਮੇਰੇ ਵੀਰੋ, ਕਬੱਡੀ ਕਬੱਡੀ ਕਰਦਾ ਹੈ, ਪੰਜਾਬ ਪੁਲਿਸ ਦੀ ਨੌਕਰੀ ਕਰਦਾ ਹੈ। ਆਹ ਵੇਖਾਂਗੇ ਖਿਲਾਰੀਆਂ ਬਾਹਾਂ ਕੌਣ ਤੌਰ ਤੇ ਹੱਥ ਰੱਖਦਾ, ਚੜ੍ਹਦੇ ਸੂਰਜ ਨੂੰ ਸਜਦਾ ਕਰਦਾ। ਆ ਕੇਸਾ ਧਾਰੀ ਮੁੰਡਾ ਮੇਰੇ ਵੀਰੋ, ਅੱਜ ਵੱਡੇ ਮਾਨ ਸਨਮਾਨ ਵੀ ਹੋਏ ਹੈ, ਪਰ ਰੇਡ ਪਾਉਣ ਦੇ ਲਈ ਕੀੜੀ ਫਗਾਨੇ ਵਾਲਾ ਸਾਬਾ ਵਧੀਆ ਹੋਇਆ ਹੈ। ਬੰਧਨ ਗੁੰਦਮਾ ਬਾਹਾਂ ਦੇ ਵਿੱਚ ਜਾਨ ਹੋਵੇ, ਨਾਲੇ ਚਾਹੀਦਾ ਰਾਤਾ ਮਜ਼ਬੂਤ ਲੋਕੋ। ਆਵਾ ਗੁੱਗੂ ਭਾਗੋ ਵਾਲੀਆ ਕੈਂਚੀ, ਕਬੱਡੀ ਦਾ ਸਭ ਤੋਂ ਖਤਰਨਾਕ ਦਾ ਆ ਲਾ ਜੱਫਾ ਬੱਲੇ ਬੱਲੇ ਕਰਵਾਉਂਦਾ ਹੋਇਆ।
ਓਏ ਮੈਚ ਫਸ ਗਿਆ ਮੇਰੇ ਭਾ, ਉਹ ਨਜ਼ਾਰਾ ਗਿਆ। ਇੱਕ ਬੇਨਤੀ ਪ੍ਰਬੰਧਕ ਵੀਰਾਂ ਵੱਲੋਂ ਭਾਜੀ, ਦੋ ਬੈਰੀਕੇਡ ਲੱਗੇ ਐ, ਇੱਕ ਤਾਂ ਸੱਤ ਫੁੱਟ ਹੈ, ਇੱਕ ਤਿੰਨ ਫੁੱਟ ਹੈ। ਭਾਜੀ ਇਹਨਾਂ ਦੋਵਾਂ ਦੇ ਵਿਚਕਾਰ ਜਿਹੜਾ ਗੈਪ ਆ ਨਾ, ਤੁਸੀਂ ਮਾੜਾ ਕੁ ਤੁਰ ਫਿਰ ਕੇ ਉਧਰ ਚੱਲ ਜਾਓ ਭਾਜੀ, ਗਾੜੀ ਕੁਰਸੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਸਾਰੇ ਵੀਰ ਆਲੇ ਦੁਆਲੇ ਬੈਠਣਗੇ ਤਾਂ ਹੋਰ ਵਧੀਆ ਲੱਗੇਗਾ। ਪ੍ਰਬੰਧਕ ਵੀਰਾਂ ਦੇ ਕੀਤੇ ਪ੍ਰਬੰਧ ਹੋਰ ਵਧੀਆ ਲੱਗਣਗੇ ਮੇਰੇ ਮਿੱਤਰੋ। ਆਓ ਹੀਰੇ ਦੇਵੀ ਦਾਸ ਵਾਲੇ ਦੀ ਉਂਗਲ ਖੜੀ ਐ,
ਖੜੀ ਐ। ਜਦੋਂ ਮੋਟਿਆਂ ਪੱਟਾਂ ਤੇ ਥਾਪੀ ਵੱਜਦੀ ਤੇ ਖੜਕਾ ਲਾਹੌਰ ਸੁਣੀਦਾ, ਆ ਖੜਕਾ ਲਾਹੌਰ ਸੁਣੀਦਾ। ਇਹ ਵੀ ਦਾਸ ਹੀਰਾ ਵਾ ਦੇਵੀ ਦਾਸ ਵਾਲਾ ਮੇਰੇ ਵੀਰੋ।
ਜੱਗੂ ਸੈਦੋ ਵਾਲੀਆ ਕਬੱਡੀ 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 ਕਰਦਾ ਹੋਇਆ।
ਪ੍ਰਾਚਾ ਜੱਗੂ ਸੈਦੋ ਵਾਲੀਆ ਰੇਡ ਪੈ ਰਿਹਾ। ਇੱਕ ਮਿੰਟ ਰੁਕਿਓ ਭਾਜੀ, ਯਾਰ ਰੇਡ ਪੈ ਲੈਣ ਦਿਓ, ਫਿਰ ਮੈਂ ਤੁਹਾਡੇ ਵਾਲੇ ਪਾਸੇ ਆਉਣਾ। ਉਧਰ ਵੇਖ ਸੂਬਾ ਤੇ ਜੱਗੂ ਦੀ ਕਬੱਡੀ, ਪਰ ਜੱਗੂ ਕਹਿੰਦਾ ਹੱਟ ਪਿੱਛੇ, ਪਾਣੀ ਸਾਡਿਆਂ ਪੁਲਾਂ ਦੇ ਥੱਲਿਓਂ ਲੰਘਣਾ, ਇਹ ਕਿਉਂ ਤੂੰ ਭੁੱਲੀ ਬੈਠੀ ਐ? ਭਾਜੀ ਜਿਹੜੇ ਆ ਸੱਜਣ ਖਲੋਤੇ ਆ ਨਾ ਭਾਜੀ, ਪਿੱਛੇ ਕੁਰਸੀਆਂ ਤੁਹਾਨੂੰ ਉਡੀਕ ਰਹੀਆਂ, ਜਾਂ ਉੱਥੇ ਬਹਿ ਜਾਓ ਤੇ ਜਾਂ ਭਾਜੀ ਆ ਜਿਹੜਾ ਵੱਡਾ ਬੈਰੀਕੇਡ ਤੇ ਛੋਟਾ ਬੈਰੀਕੇਡ ਇਹਦੇ ਵਿਚਕਾਏ ਗੱਭੇ ਜਿਹੜੀ ਜਗ੍ਹਾ ਉਹਦੇ ਵਿੱਚ ਬੈਠ ਜਾਓ ਤਾਂ ਬੜੀ ਮਿਹਰਬਾਨੀ ਹੈ। ਪ੍ਰਬੰਧਕ ਵੀਰ ਕਹਿੰਦੇ ਕਿ ਸੱਜਣ ਖਲੋਤੇ ਚੰਗੇ ਨਹੀਂ ਲੱਗਦੇ। ਤੁਹਾਡਾ ਜੀ ਆਇਆਂ ਨੂੰ, ਜੀ ਆਇਆਂ ਨੂੰ। ਹਰਮਨ ਸ਼ਿਕਾਰ ਮਾਸੀਆਂ ਵਾਲਾ ਆ ਗਿਆ।
ਹਰਮਨ ਹਰਮਨ ਆ ਗਿਆ ਹੈ, ਸ਼ਿਕਾਰ ਮਾਸੀਆਂ ਦੀ ਧਰਤੀ ਪਰ ਸੀਚੇ ਵਾਲੀ ਹੈ ਲੱਭੂ, ਪਰ ਮੱਲੀ ਸਾਹਿਬ ਦੀ ਵਿਸਲ ਪੁਆਇੰਟ ਰੇਡਰ ਦੇ ਧਾਵੀ ਦੇ ਆਵਾ ਘੋੜਾ ਪਰਮਜੀਤ ਪੁਰੀਆ। ਮੇਰੇ ਵੀਰੋ, ਸਰੀਰ ਵੇਖ ਕੇ ਪਤਾ ਲੱਗ ਜਾਂਦਾ ਹੈ, ਵਿਪਨ ਭਾਜੀ, ਸਰੀਰ ਵੇਖ ਕੇ ਪਤਾ ਲੱਗ ਜਾਂਦਾ ਹੈ ਬੰਦਾ ਸੂਟਾ ਲਾਉਂਦਾ ਹੈ ਜਾਂ ਬੰਦਾ ਜਿਮ ਲਾਉਂਦਾ ਹੈ, ਇਹ ਸਰੀਰ ਹੀ ਦੱਸਦਾ। ਆਹ ਵੇਖਾਂਗਾ ਰੇਡ ਪੈ ਗਈ ਹੈ ਇਹ ਘੋੜਾ, ਪਰ ਦੂਜੇ ਪਾਸੇ ਖਜਾਲੇ ਵਾਲਾ ਅਜਮੇਰ, ਅਜਮੇਰ ਲੱਗਦਾ ਯੋਰ, ਪਰ ਨਹੀਂ ਰੀਸੇ ਆ ਜਾਂਦਾ ਪਰਮਜੀਤ ਪੁਰੀਆ ਘੋੜਾ ਸਾਂਦਰ ਪੁਆਇੰਟ।
ਬੁੱਕਦਾ ਆ ਬੁੱਕਦਾ ਬੁੱਕਦੇ ਜਾਂਦੇ ਆ, ਬੁੱਕਦੇ ਆਉਂਦੇ ਆ। ਜਦੋਂ ਘੋੜਾ ਨੰਬਰ ਲੈ ਜਾਂਦਾ ਹੈ, ਫਿਰ ਵਾਰੀ ਕਹਿੰਦੇ ਮੀਰਾ ਕੋਟੀਆ ਸ਼ੇਰੇ ਦੀ ਆ ਜਾਂਦੀ ਹੈ। ਸ਼ੇਰੇ ਨੇ ਸਿਰ ਦੇ ਉੱਤੇ ਚਿੱਟਾ ਰੁਮਾਲ ਸਜਾਇਆ ਹੋਇਆ ਹੈ, ਡੋਲੇ ਦੇ ਉੱਤੇ ਸੰਤਾਂ ਦੀ ਤਸਵੀਰ ਬਣਾਈ ਹੋਈ ਹੈ। ਆ ਕਹਿੰਦੇ ਮੇਰੇ ਵੀਰੋ ਜਿਹਨੇ ਗੁੱਟ ਫੜ ਕੇ ਕੈਂਚੀ ਲਾਈ ਹੋਈ ਹੈ, ਇਹ ਗੁਰਵਿੰਦਰ ਹੈ ਸੀਚੇ ਵਾਲੀਆ। ਪਰ ਆਓ ਜਾਂਦਾ ਸ਼ੇਰਾ ਹੱਸਦਾ ਹੱਸਦਾ। ਵਾਹ ਗੱਭਰੂਆ, ਕਮਾਲ ਕਰ ਦਿੱਤੀ ਹੈ ਕਿ ਕੇਸਗੜ੍ਹ ਦੇ ਕਿਲੇ ਵਿੱਚ ਕਦ ਕਬੂਤਰ ਬੋਲੇ ਨੇ, ਜੰਗ ਤੋਂ ਪਹਿਲਾਂ ਸਿੰਘਾਂ ਨੇ ਕਦ ਲੋਹੇ ਤੋਲੇ ਨੇ, ਪੁੱਠੇ ਪੈਰੀ ਮੋੜੇ ਮੋੜੇ ਮਾਲਕ ਪਹਾੜਾਂ ਦੇ, ਆੜੇ ਸੋ ਝੜੇ ਲਿਖਿਆ ਲਿਖਿਆ ਸਿੰਘਾਂ ਦੀਆਂ ਖੰਡਿਆਂ ਦੀਆਂ ਧਾਰਾਂ ਤੇ, ਖਰੀਦੇ ਨਹੀਂ ਇਹ ਤਾਂ ਧੱਕੇ ਨਾਲ ਬੱਲਿਆ ਓਏ, ਸਰਹੰਦ ਸ਼ਹਿਰ ਦੀਆਂ ਫਰਦਾਂ ਫੋਲ ਕੇ ਤੂੰ ਕਿਤੇ ਵੇਖੀ ਬੱਲਿਆ ਓਏ। ਆ ਜਾਫੀਆ ਕਹਿੰਦੇ ਕੰਤੇ ਦਾ ਵੀਰ ਕੁਲਦੀਪ ਛੱਬੀ ਸ਼ਿਕਾਰ ਮਾਸ਼ੀਆਂ ਵਾਲਾ ਪੀਟਰ ਦੀ ਕਬੱਡੀ ਤੇ ਜਦੋਂ ਪੈ ਜਾਂਦਾ ਛੱਡਦਾ ਨਹੀਂ ਉਹ ਖਹਿੜਾ।
ਇਹ ਕੁਲਦੀਪ ਕੀਪਾ ਜਦੋਂ ਜੱਫਾ ਲਾਉਂਦਾ ਫਿਰ ਪਾਉਣ ਗਾਉਂਦੀ ਗੀਤ ਹੁੰਦੀ ਆ ਖਿਡਾਰੀਆਂ ਦੇ ਮਾਪੇ ਧੰਨ ਦੇ। ਕੁਲਦੀਪ ਕੀਪੇ ਦੇ ਜੱਫਿਆਂ ਨੂੰ ਲੋਕ ਮੰਨਦੇ, ਲੋਕ ਮੰਨਦੇ ਆ ਮੁੰਡੇ ਦੇ ਜੱਫਿਆਂ ਨੂੰ। ਅਗਲੀ ਰੇਡ ਹਰਮਨ ਦੀ ਹੈ, ਇਹਦਾ ਗੋਸਲ ਪਿੰਡ ਹੈ, ਕੋਈ ਸ਼ਿਕਾਰ ਮਾਸੀਆਂ ਕਹਿੰਦਾ ਆਹ ਰੇਡ ਪੈ ਗਈ ਹੈ ਮੇਰੇ ਵੀਰੋ। ਉਧਰ ਗਿੰਦਾ ਸੋਲ, ਹੀਰਾ ਜੁਕੇ, ਵਿਪਨ ਗੁਰਦਾਸਪੁਰੀਆ ਤੇ ਬਿਨਾਲ ਸਾਡਾ ਭਰਾ ਬਿੰਨੀ ਸੋ।
ਏ ਪ੍ਰਾਚਾ ਪ੍ਰਾਚਾ ਵੇਖ, ਆਓ ਵੇਖ ਟੱਕਰ, ਆਓ ਵੇਖ ਟੱਕਰ। ਹਾਇਓ ਰੱਬਾ, ਜੱਟ ਅੱਕਿਆ ਵੀ ਮਾੜਾ ਤੇ ਜੱਟ ਡੱਕਿਆ ਵੀ ਮਾੜਾ। ਇਹ ਕਹਿੰਦੇ ਬੁੱਕਦਾ ਹੈ ਮੇਰੇ ਵੀਰੋ ਹਰਮਣਾ।
ਅੱਧਾ ਸਮਾਂ ਹੋ ਗਿਆ ਮੇਰੇ ਵੀਰੋ, ਅੱਧਾ ਸਮਾਂ। ਅੰਕਾਂ ਦਾ ਜਿਹੜਾ ਵੇਰਵਾ ਹੈ ਉਹ ਜਲਦੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਪ੍ਰਾਚਾ ਮਨਿੰਦਰ ਧਾਲੀਵਾਲ, ਧਾਲੀਵਾਲ ਮੋਟਰਸ ਟਰਾਂਸਪੋਰਟ ਕੈਨੇਡਾ ਵਾਲੇ ਦੇ ਟਰਾਂਸਪੋਰਟੀਏ, ਗੱਡੀਆਂ ਸਾਰੀਆਂ ਨੇ ਅਠਾਰਾਂ ਅਠਾਰਾਂ ਟਾਇਰੀਆਂ। ਸਾਡਾ ਜਤਿੰਦਰ ਧਾਲੀਵਾਲ ਤੇ ਮਨਜਿੰਦਰ ਧਾਲੀਵਾਲ ਗੋਲਡਨ ਸਪਾਂਸਰ ਨੇ, ਨਾਲ ਬੂਟਾ U S A, royal Taj restaurant ਤੇ ਸਾਡੇ ਕਮਲਪ੍ਰੀਤ ਬਾਗੜੀਆ ਜੀ ਆਜ਼ਾਦ ਟਰਾਂਸਪੋਰਟ ਵਾਲੇ। ਉਹ ਕਹਿੰਦੇ ਆਪਾਂ ਵੱਡੇ ਸਹਿਯੋਗ ਦਿੱਤੇ ਆ ਤੇ ਵੀਰ ਜੀ ਆਉਂਦੇ ਸਾਲ ਵੀ ਤੁਹਾਡੇ ਨਾਲ ਖੜੇ ਆ ਤੇ ਖੜੇ ਰਵਾਂਗੇ। ਉਹਨਾਂ ਉੱਤੇ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਉਹਨਾਂ ਦਾ ਧੰਨਵਾਦ ਹੈ। ਹੈਪੀ ਸਿੰਧਣ ਵਾਲਾ ਰੇਡ ਪਾ ਕੇ ਨੰਬਰ ਦਾ ਵਾਧਾ ਕਰ ਗਿਆ। ਇਸ ਇਲਾਕੇ ਦਾ ਵੱਡਾ ਮੱਲ, ਜਿਹਨੂੰ ਗੱਡੀਆਂ, ਜਿਹਨੂੰ ਟਰੈਕਟਰ ਦੇ, ਜਿਹਨੇ ਬੁਲਟ ਜਿੱਤੇ ਹੋਏ ਐ, ਕਰ ਬਿੱਲੇ ਜੌਲ ਦੀ ਸਿਫਤ।
ਆ ਬਿੱਲਾ ਜੌਲ ਹੈ ਮਨਦੀਪ ਭਾਜੀ, ਆ ਮੁੰਡਾ ਪਿੰਡ ਦਾ ਸਰਪੰਚ ਵੀ ਹੈ, ਪਿੰਡ ਦਾ ਸਰਪੰਚ ਵੀ ਹੈ, ਬੜਾ ਮਾਣ ਦਿੱਤਾ ਪਿੰਡ ਦੇ ਮੇਰੇ ਵੀਰੋ। ਇਹ ਬਿੱਲਾ ਦਾ ਜੌਲ ਨੰਗਲ ਪਿੰਡ ਹੈ, ਜਿਹਦੀ ਯਾਰੀ ਲਾਰ ਜੌਲ ਡੇਰੀ ਵਾਲਾ ਆਸਟ੍ਰੇਲੀਆ ਵਾਲੇ ਦੇ ਨਾਲ ਹੈ। ਆਹ ਮਾਣ ਕਰਦੇ ਆ ਭਰਾ ਬਿੰਦੇ ਜੌਲ ਦਾ ਵੀਰ ਹੈ। ਰੇਡ ਜੱਗੂ ਸੈਦੋ ਵਾਲੀਆ, ਕਬੱਡੀ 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 ਕਬੱਡੀ, ਆ ਸੁੱਪਾ ਪੱਟੀਆ ਖੁੱਚ ਪਾਤਾ ਲੈ ਪਾਤਾ ਜਿੰਦਾ ਲਾਤਾ ਜਿੰਦਾ ਜਿੰਦਾ ਜਿੰਦਾ।
ਏ ਲਾਤਾ ਉਧਰ ਸਾਡੇ ਜਤਿੰਦਰ ਜੀ ਤੇ ਮਨਿੰਦਰ ਜੀ ਧਾਲੀਵਾਲ ਸਾਹਿਬ, ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਰਿਸਪੈਕਟਡ, ਉਹਨਾਂ ਦੇ ਪਿਤਾ ਜੀ ਸਾਡੇ ਦਰਮਿਆਨ ਆਏ ਐ। ਧਾਲੀਵਾਲ ਸਾਹਿਬ ਕਿੱਥੇ ਹੋ? ਜੀ ਆਇਆਂ ਨੂੰ, ਆਓ ਜੀ, ਜੀ ਆਇਆਂ ਨੂੰ। ਸਰਦਾਰ ਜੀ, ਤੁਹਾਡੇ ਬੇਟਿਆਂ ਨੇ ਵੱਡੇ ਸਹਿਯੋਗ ਦਿੱਤੇ ਐ। ਲੈ ਵੀ ਫੋਟੋਗ੍ਰਾਫਰ ਪੰਜਾਬ ਲਾਈਵ ਡਾਟ ਕਾਮ ਵਾਲਿਆ, ਕਰ ਲਾ ਤਸਵੀਰਾਂ ਵੀਰਾਂ ਦੀਆਂ। ਆ ਇਸੇ ਇਲਾਕੇ ਦਾ ਮਾਣ ਹੈ, ਇਸ ਟੂਰਨਾਮੈਂਟ ਦਾ ਪ੍ਰਬੰਧਕ ਹੈ ਤੇ ਪੰਜਾਬ ਪੁਲਿਸ ਦਾ ਆਫੀਸਰ ਹੈ। ਮਨੀ ਰੇਡ ਪਾ ਰਿਹਾ, ਪਰ ਦੂਸਰੇ ਪਾਸੇ ਨੰਬਰ ਸਟਾਪਰ ਨੂੰ ਦਿੱਤਾ ਗਿਆ ਮੇਰੇ ਵੀਡੀਓ, ਨੰਬਰ ਜਾਫੀ ਦਾ। ਸਾਡੇ ਪ੍ਰਬੰਧਕ ਗਿੰਦਾ ਸੌਲ ਜੀ ਆਸਟਰੀਆ ਤੋਂ, ਹੀਰਾ ਯੂਕੇ, ਵਿਪਨ ਗੁਰਦਾਸਪੁਰੀਆ, ਮਨਦੀਪ ਗੁਰਦਾਸ ਨੰਗਲ, ਰਾਜਾ ਭਲਵਾਨ, ਮਣੀ ਭਲਵਾਨ ਤੇ ਬਿਨੀ ਸੋਲ ਇੱਕ ਵਧੀਆ ਲਖਾਰੀ ਹੈ।
ਲਾਓ ਆ ਨੌਜਵਾਨਾਂ ਮੇਰੇ ਵੀਰੋ, ਇਸ ਵੇਲੇ ਘੋੜਾ ਪਰਮਜੀਤਪੁਰੀਆ ਸ਼ਾਨਦਾਰ ਪੁਆਇੰਟ। ਉਧਰ ਸਾਡੇ ਜਸਵਿੰਦਰ ਜੌਲ ਸਾਹਿਬ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ, ਸਾਡੇ ਐਸਐਚਓ ਸਾਹਿਬ ਵੱਡੇ ਰੋਲ ਨੇ ਮੇਰੇ ਵੀਰੋ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਵੱਡੀ ਦੇਣ ਹੈ ਖੇਡਣ ਨੂੰ, ਪਰ ਲੱਗਦਾ ਯੋਰ ਆਵਾ ਆਵਾ ਹੀਰਾ ਦੇਵੀ ਦਾਸ ਵਾਲਾ। ਟੱਕਰ ਕਿਹਦੇ ਨਾਲ ਹੋਵੇਗੀ ਖੇਡ ਮੈਦਾਨ ਦੇ ਵਿੱਚ? ਇੱਕ ਪਾਸੇ ਸੀਜੇ ਵਾਲੀਆ ਲੱਭੂ ਲੱਭੂ ਲੱਭੂ, ਮੈਨੂੰ ਲੱਗਦੀ ਗੱਲ ਜੱਫਾ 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 ਲੱਗੂ ਜੱਫਾ ਲੱਗੂ ਜਾਂ ਰੇਡਰ ਭੱਜੂ।
ਏ ਮੈਨੂੰ ਲੱਗਦੀ
ਇਹ ਹੀਰਾ ਓ ਜੇਕਰ ਸਵਾਦ ਆਇਆ ਤੇ ਤਾੜੀ ਜ਼ੋਰਦਾਰ।
ਆਹ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਇਹ ਵੱਡਾ ਮੱਲ ਹੈ, ਹੀਰਾ ਤਾਂ ਫਿਰ ਹੀਰਾ ਹੀ ਹੈ ਮੇਰੇ ਮਿੱਤਰੋ। ਆਓ ਕਬੱਡੀ ਮੋਹਿਤ ਠੂਲਾ ਢਿਲਮਾ ਵਾਲਾ।
ਗਿੰਦਾ ਸੋਲ ਅਸਤਰੀਆ ਜੀ, ਸੂਬੇ ਦਾ ਇੱਕ ਜੱਫਾ ਜਿਹੜਾ ਗਿਆਰਾਂ ਸੌ ਦਾ ਗਿੰਦੇ ਸੋਲ ਅਸਤਰੀਆ ਵੱਲੋਂ, ਮਹਾਨ ਕਬੱਡੀ ਖਿਡਾਰੀ ਵੱਲੋਂ। ਪਰ ਸ਼ਿਕਾਰਾ ਵਾਲਾ
ਏ ਟੱਕਰ ਸਰਦਾਰ ਜਸਵਿੰਦਰ ਸਿੰਘ ਜੀ ਚਾਹਲ ਸਾਹਿਬ, ਸਾਡੇ ਐਸਐਚਓ ਸਾਹਿਬ ਮੇਰੇ ਡੇਰਾ ਬਾਬਾ ਨਾਨਕ ਤੋਂ ਰਿਟਾਇਰ ਹੋ ਗਏ ਨੇ। ਮੈਂ ਚਾਹਾਂਗਾ ਕਿਉਂਕਿ ਤੁਹਾਡੇ ਵਰਗੇ ਅਫਸਰ ਕਿਤੇ ਘੱਟ ਇਲਾਕੇ ਨੂੰ ਮਿਲਨੇ ਆ। ਸਰਦਾਰ ਜਸਵਿੰਦਰ ਸਿੰਘ ਜੀ ਚਾਹਲ ਸਾਹਿਬ ਬੜੇ ਇਮਾਨਦਾਰ ਇੰਸਪੈਕਟਰ ਸਾਹਿਬ, ਵੱਡੀ ਦੇਣ ਖੇਡਾਂ ਨੂੰ ਪਿਆਰ ਕਰਦੇ ਐ, ਪਰ ਲੱਗਦਾ ਯੋਰ ਮਾਣਾ
ਉਧਰ ਗਿੰਦਾ ਸੋਲ ਅਸਤਰੀਆ ਤੋਂ ਤੇ ਗੈਵੀ ਹੁਣੀ ਵੀ ਰੱਖ ਰਿਹਾ ਹੈ ਕਿ ਸੂਬਾ ਜੇ ਹੁਣ ਜੱਫਾ ਲਾਵੇ ਤੇ ਗਿਆਰਾਂ ਸੌ ਦੇ ਮਾਣ ਹੋਣਗੇ। ਇੱਕ ਕੰਨੀ ਤੇ ਸੂਬਾ, ਦੂਸਰੀ ਕੰਨੀ ਤੇ ਰਸਾਲ ਸਿੰਘ ਸ਼ਾਲੂ, ਜਿਹਨੂੰ ਕਬੱਡੀ ਦਾ ਫੁੱਲ ਜਾਫੀ ਆਖਦੇ ਐ, ਜਿਹਨੂੰ ਮਾਨ ਸਨਮਾਨ 'ਚ ਟਰੈਕਟਰ ਮਿਲਿਆ। ਆ ਕਹਿੰਦੇ ਅੱਧਾ ਜੱਫਾ ਸ਼ਾਲੂ ਦਾ। ਕੱਲ ਵੀ ਇਸੇ ਤਰ੍ਹਾਂ ਕਹਿੰਦੇ ਚੀਮਾ ਖੁੱਡੀ ਜੱਫੇ ਲਾਏ। ਆਓ ਮੇਰੇ ਵੀਰ, ਇੱਕ ਦੀ ਝਕਾਨੀ ਦੂਜੇ ਦੀ ਟਰਾਈ, ਪਰ ਰੇਡਰ ਬਣ ਗਿਆ ਹੈਪੀ ਹਵਾ ਹਵਾਈ, ਹੈਪੀ ਸਿੰਧੜਾ ਵਾਲਾ। ਬਿੱਲਾ ਜੌਲ ਜੋੜ ਜੋੜ ਕੇ ਪਾ ਰਿਹਾ ਹੈ।
ਲਾ ਬਿੱਲਾ ਆ ਗਿਆ ਜਾਓ ਲੰਗਲ ਵਾਲਾ। ਇੱਕ ਕੰਨੀ ਦੇ ਜੈਮ ਹੈ ਚਾਰ ਗੱਭਰੂ ਆ, ਉਰਲੀ ਕੰਨੀ ਦੇ ਗੁਰਸੇਵਕ ਹੈ, ਪਰ ਜੈਮੇ ਨਾ ਹੋਈ ਆ ਟੱਕਰ, ਲੱਗਦਾ ਯੋਰ ਭਰੀ ਆ ਬੱਕਲ ਖੇਡ ਮੈਦਾਨ ਦੇ ਵਿੱਚ। ਜਿਵੇਂ ਸੰਦੇਸ਼ ਕੁਮਾਰੀ ਨਹੀਂ ਗਾਉਂਦੀ ਕਿ ਕਰਦੇ ਇਕੱਠਾ ਫਿਰ ਰੇਡ ਪਾਉਣ ਮੁੜ ਕੇ ਆਵੇ ਨਾ, ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ। ਇਹ ਬਿੱਲੇ ਨੂੰ ਪੁੱਠੀ ਕੈਂਚੀ ਪੈ ਗਈ ਹੈ। ਬੰਦੇ ਦੀ ਪੁੱਠੀ ਪਾਈ ਬੰਦਾ ਬਚ ਜਾਂਦਾ, ਪਰ ਜਦੋਂ ਰੱਬ ਬੰਦੇ ਤੇ ਪੁੱਠੀ ਪਾਉਂਦਾ ਫਿਰ ਬੰਦਾ ਬਾਹਾਂ ਖੜੀਆਂ ਕਰ ਜਾਂਦਾ। ਹਨੀ ਪ੍ਰੀਤੇ ਤੇ ਰਾਮ ਰਹੀਮ ਸਰਸੇ ਵਾਲੇ ਤੇ ਰੱਬ ਨੇ ਪੁੱਠੀ ਪਾਈ, ਤੇ ਹੁਣ ਹਨੀਪ੍ਰੀਤ ਸੁਪਨੇ 'ਚ ਵੀ ਨਹੀਂ ਆਉਂਦੀ।
ਲਾ ਰੇਡ ਪਾਉਣ ਦੇ ਵਾਸਤੇ ਮੇਰੇ ਵੀਰੋ ਦੁਆਬੇ ਦੀ ਸ਼ਾਨ ਹੈ ਬੱਬਰ ਸ਼ੇਰ, ਜਿਸ ਪਿੰਡ ਨੇ ਬਾਗੀ ਨੂੰ ਜਨਮ ਦਿੱਤਾ ਹੈ, ਇਹ ਉਸੇ ਪਿੰਡ ਦਾ ਬਾਗੀ ਦਾ ਮੇਰੇ ਵੀਰੋ ਚੇਲਾ ਘੋੜਾ ਪਰਮਜੀਤ ਪੁਰੀਆ। ਜੇ ਜੱਫਾ ਲੱਗੇ ਗੈਵੀ ਤੇ ਵੀਰ ਗਿੰਦਾ ਸੋਲ ਅਸਤਰੀਆ ਤੋਂ ਕਹਿੰਦੇ ਗਿਆਰਾਂ ਸੌ। ਇਹ ਆ ਮੇਰੇ ਵੀਰੋ ਸੂਬਾ ਜਿਹਨੇ ਨੜਾਂ ਵਾਲੀ ਦੀ ਧਰਤੀ ਤੇ ਜਨਮ ਲਿਆ ਤੇ ਮੇਰੇ ਪੰਜਾਬੀ ਵੀਰੋ ਮਾਣ ਹੈ। ਪਰ ਨੰਬਰ ਰੇਡਰ ਦਾ
ਇਧਰ ਖੀਰਾਂ ਵਾਲੀਆ ਸੁਰਲੀ ਵੀ ਆ ਗਿਆ, ਖੀਰਾਂ ਵਾਲੀਆ ਸੁਰਲੀ ਵੀ ਆ ਗਿਆ।
ਸ਼ੁਰਲੀ ਵੀ ਆ ਗਿਆ। ਇਧਰ ਜਨਾਬ ਮੱਖਣ ਜਨਾਬ ਮੱਖਣ ਅਲੀ ਜੀ ਵੀ ਆ ਚੁੱਕੇ ਆ ਬੋਲਾਂ ਦੇ ਵਣਜਾਰੇ।
ਵੇਰਕੇ ਕਬੱਡੀ ਕੱਪ ਤੋਂ ਸੱਤੀ ਸੌ ਫੌੜ ਦਿੱਤੇ ਹੈ।
ਜੀ ਆਇਆਂ ਨੂੰ ਜਨਾਬ ਮੱਖਣ ਅਲੀ ਜੀ, ਵਿਸ਼ਵ ਪ੍ਰਸਿੱਧ।
ਉਸਤਾਦ ਲੋਕ ਜੀ ਨੇ ਸਾਡੇ ਮੱਖਣ ਅਲੀ ਜੀ, ਬਹੁਤ ਵੱਡੀ ਦੇਣ ਹੈ। ਅਸੀਂ ਕਰਮਾਂ ਭਾਗਾਂ ਵਾਲੇ ਹੈ ਕਿ ਜਿਨ੍ਹਾਂ ਦੇ ਨਾਲ ਬੋਲਣ ਦਾ ਯੋਧਿਆਂ ਵਾਲਿਆ ਸਾਨੂੰ ਮੌਕਾ ਮਿਲਦਾ ਹੈ।
ਲਓ ਇਹ ਹਰਮਨ ਤੇ ਦੂਸਰੇ ਪਾਸੇ ਟੱਕਰ, ਪਰ ਹਰਮਨ ਇੱਕ ਹੋਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ ਹੈ।
ਬੜੇ ਕਰਮਾਂ ਭਾਗਾਂ ਵਾਲੇ ਆ।
ਇੱਕ ਇੱਕ ਨੰਬਰ ਦੇ ਵਾਸਤੇ ਜੂਝਦੇ ਆ ਬੱਬਰ ਸ਼ੇਰ ਆ ਕਿ ਚੱਕੀ ਦੇ ਪੜਵਰਗੀ ਛਾਤੀ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਨਾਲ ਟੱਚ ਕਰਦੇ ਬਾਰਡਰ ਨੇ।
ਮੋਹਿਤ ਠੂਲੇ ਦੀ ਰੇਡ ਆ, ਜਾਫੀ ਭਾਗੋਵਾਲ ਦੀ ਧਰਤੀ ਦਾ ਗੁੱਗੂ ਮੇਰੇ ਮਿੱਤਰੋ ਸਿੰਘ ਸਰਦਾਰ ਡੱਕਣ ਦੀ ਕਰਦਾ ਟਰਾਈ। ਮੁਕਾਬਲਾ ਸਖਤ ਹੈ, ਮੋਹਿਤ ਦੀ ਰੇਡ, ਗੁੱਗੂ ਦੀ ਟਰਾਈ।
ਮੋਹਿਤ ਢਿੱਲਵਾਂ ਵਾਲਾ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੁੜ ਗਏ।
ਜਿਹੜਾ ਹੋਲਡ ਨੰਬਰ ਸੀ, ਜਿਹੜਾ ਹੋਲਡ ਨੰਬਰ ਸੀ ਉਹ ਰੈਫਰੀ ਵੀ ਰੱਖ ਰਿਹਾ ਕਿ ਸਟਾਪਰ ਦਾ ਹੈ। ਟੀਮ ਕਿਹੜੀ ਦਾ ਜੀ? ਉਹ ਸੁਰਖਪੁਰ ਦੀ ਟੀਮ ਦਾ, ਸੁਰਖਪੁਰ ਦੀ ਟੀਮ ਦਾ ਉਹ ਜਿਹੜਾ ਹੋਲਡ ਵਾਲਾ ਨੰਬਰ ਹੈ। ਸ਼ੁਰਲੀ ਖੀਰਾਂ ਵਾਲੀ ਆਇਆ ਹੈ ਤੇ ਸਾਡੇ ਅਫੀਸ਼ੀਅਲ ਰੈਫਰੀ ਵੀਰ ਕੀ ਆਖ ਰਹੇ ਹੈ। ਸੋ ਮਾਣ ਹੈ ਮੇਰੇ ਵੀਰੋ, ਜੋ ਵੀ ਅਫੀਸ਼ੀਅਲ ਫੈਸਲਾ ਕਰਨਗੇ ਉਹ ਮੰਨਣਾ ਪਵੇਗਾ। ਭਾਲਾ ਸੰਧਵਾਂ, ਦੀਪ ਸੰਧੂ, ਬਿੱਕਾ ਸੰਧੂ, ਬਿੱਲਾ ਸੰਧਵਾਂ, ਨਵਨੀਤ ਬੁੱਟਰ, ਰਾਜਾ ਸਮਰਾ, ਸੱਤਾ ਸੰਧਵਾਂ ਤੇ ਸਤਬੀਰ ਲੰਡਨ ਵਾਲੇ ਵੀਰ ਆਏ ਹੋਏ ਐ। ਇਹ ਸਿਮਰਨ ਦੇ ਯਾਰ ਮਿੱਤਰ ਨੇ, ਉਹਨਾਂ ਭਰਾਵਾਂ ਦਾ ਧੰਨਵਾਦ ਹੈ। ਸੋਹਣੇ ਸੁਨੱਖੇ ਰੱਜ ਕੇ ਮਾਝੇ ਵਾਲਿਆਂ ਦਾ ਕੱਦ ਕਾਠ ਤੇ ਮਾਝੇ ਵਾਲਿਆਂ ਦਾ ਟੌਰ ਰੱਪਾ ਵੇਖਣ ਵਾਲਾ ਹੁੰਦਾ ਮੇਰੇ ਮਿੱਤਰੋ। ਆਓ ਕਬੱਡੀ ਪਾਉਣ ਦੇ ਵਾਸਤੇ ਸ਼ੇਰਾ ਮੀਰਾ ਕੋਟੀਆ।
ਮੀਰਾ ਕੋਟੀਆ ਦਲਸੇਰ ਹੈ ਮੇਰੇ ਵੀਰੋ। ਟੱਕਰ ਮੈਨੂੰ ਲੱਗਦੀ ਗੱਲ, ਮੈਨੂੰ ਲੱਗਦੀ ਗੱਲ, ਚਾਰ ਤਾਂ ਚੰਦ ਚਿੱਪ ਕੱਢ ਕੇ ਕਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਬਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ ਤੇ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ।
ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ, ਹੈਪੀ ਕਬੱਡੀ ਪਾ ਰਿਹਾ ਹੈ। ਹੁਣ ਵੇਖਾਂਗੇ ਸ਼ਿਕਾਰਾਂ ਵਾਲਿਆ ਆ ਜੋੜ ਤੇਰਾ ਭਲਵਾਨਾ, ਪਰ ਵੇਖਦੇ ਆ ਕਿ ਡਬਲ ਟੱਚ ਹੋ ਗਿਆ ਹੈ। ਫੈਸਲਾ ਮੱਲੀ ਸਾਹਿਬ ਦਾ ਕਿ ਨੰਬਰ ਰੇਡਰ ਦਾ। ਉਹ ਉਹੀ ਆ ਗਿਆ ਜਿਹੜਾ ਅੱਜ ਦੱਬਿਆ ਡੱਬਦਾ ਨਹੀਂ ਮੇਰੇ ਵੀਰੋ।
ਇਹ ਦੇਵੀ ਦਾਸ ਵਾਲਾ ਹੀਰਾ ਹੈ ਮੇਰੇ ਵੀਰੋ। ਇਹ ਨੌਜਵਾਨ ਨੌ ਸਟਾਪ ਗੱਡੀ ਹੈ, ਰੇਡ ਪਾਉਣ ਦੇ ਲਈ ਵਧੀਆ ਹੈ। ਬਾਤੀ ਬਣੀ ਹੋਈ ਸੋਹਣੀ ਚੈਨ, ਕੌਣ ਗੁੱਟ ਫੜਦਾ, ਕੌਣ ਲੱਤੀ ਲੱਗਦਾ, ਕੌਣ ਪੱਟੀ ਲੱਗਦਾ, ਕੌਣ ਰੱਖਦਾ ਧੌਣ ਤੇ ਹੱਥ। ਕੈਂਚੀ ਕੈਂਚੀ।
ਆ ਲੱਗ ਗਈ, ਲੱਗ ਗਈ। ਇਹ ਸਰਪੰਚ ਹੈ, ਇਹ ਕਹਿੰਦੇ ਜੋਧਾ ਸੰਗੋਜਲਾ। ਇੱਕ ਹਜ਼ਾਰ ਰੁਪਇਆ ਬੂਟਾ ਜੀ royal restaurant, royal Taj restaurant ਵਾਲੇ, ਉਹ ਕਹਿੰਦੇ ਜਾਫੀ ਨੂੰ ਇੱਕ ਹਜ਼ਾਰ ਰੁਪਇਆ ਦੇਣਾ ਹੈ। ਮਨਦੀਪ ਜੀ ਦੇ ਕੇ ਆਓ ਗੁਰਦਾਸ ਨੰਗਲ ਵਾਲਿਓ ਸਿੱਧਾ ਇਹ ਨੌਜਵਾਨ ਤੱਕ। ਇਹਨੂੰ ਮਨਸੂਰ ਵਾਲ ਬੇਟ ਦੇ ਕਬੱਡੀ ਕੱਪ ਤੋਂ ਕਹਿੰਦੇ ਮੇਰੇ ਵੀਰੋ ਥਾਰ ਗੱਡੀ ਮਿਲੀ ਹੋਈ ਹੈ। ਆਹ ਬੱਬਰ ਸ਼ੇਰ ਨੂੰ ਕਹਿੰਦੇ ਕਾਲੇ ਦੇ ਕਬੱਡੀ ਕੱਪ ਦੇ ਵਿੱਚੋਂ ਥਾਰ ਗੱਡੀ ਮਿਲੀ ਹੈ। ਇਹ ਵੀ ਚੋਟੀ ਦਾ ਰੇਡਰ।
ਇੱਕ ਪਾਸੇ ਜੱਗੂ, ਇੱਕ ਪਾਸੇ ਸੈਦੋ ਵਾਲੀਆ, ਦੂਜੇ ਪਾਸੇ ਸ਼ਿਕਾਰਾਂ ਵਾਲਾ ਆ ਭੱਜਾ ਜਾਂਦਾ ਹੈ। ਨਹੀਂ ਰੀਸਾ, ਸ਼ਾਨਦਾਰ ਪੁਆਇੰਟ ਜਿਹੜਾ ਸੀ ਸੈਦੋ ਵਾਲੀ ਆਪਣੀ ਟੀਮ ਦੇ ਲਈ ਜੋੜਦਾ ਹੈ, ਇੱਕ ਅੰਕ ਦਾ ਵਾਧਾ ਕਰਦਾ ਹੈ। ਅੱਜ ਚੋਟੀ ਦੇ ਖਿਡਾਰੀ ਖੇਡ ਰਿਹਾ ਖੇਡ ਮੈਦਾਨ ਦੇ ਵਿੱਚ।
ਓਏ ਇੱਕ ਇੱਕ ਨੰਬਰ ਵਾਸਤੇ, ਇੱਕ ਇੱਕ ਨੰਬਰ ਵਾਸਤੇ ਜੂਝਦੇ ਆ ਬੱਬਰ ਸ਼ੇਰ ਮੇਰੇ ਮਿੱਤਰੋ।
ਹਰਮਨ ਦੀ ਪਈ ਹੋਈ ਰੇਡ।
ਆ ਮੁੰਡੇ ਤਾਂ ਕਹਿੰਦੇ ਲੱਗਦੇ ਨਵੇਂ ਜੇ ਐ, ਪਰ ਇਹਨਾਂ ਦਾ ਕਹਿੰਦੇ ਅੱਜ ਕੱਲ ਦੌਰ ਐ, ਇਹਨਾਂ ਦਾ ਟੌਰ ਵੱਖਰਾ। ਪਰ ਹਰਮਨ ਵੀ ਕਹਿੰਦਾ ਸਾਡੇ ਛਾਤੀ ਦੇ ਵਿੱਚ ਜ਼ੋਰ ਐ। ਜ਼ੋਰ ਐਵੇਂ ਨਹੀਂ ਆਉਂਦਾ, ਖੁਰਾਕਾਂ ਖਾਣੀਆਂ ਪੈਂਦੀਆਂ, ਮਿਹਨਤਾਂ ਲਾਉਣੀਆਂ ਪੈਂਦੀਆਂ ਨੇ ਕਿ ਕਰਨ ਖੁਰਾਕਾਂ ਉੱਤੇ ਖੁੱਲੇ ਖਰਚੇ, ਲੋਕਾਂ ਦੇ ਆ ਬੁੱਲਾਂ ਤੇ ਸੌਖੇ ਨਹੀਂ ਕਰਾਉਣੇ ਚਰਚੇ, ਚੁਗਣੀਆਂ ਬੂਰੀਆਂ ਬਦਾਮ ਚੱਬਣੇ, ਜਿੰਮਾਂ ਵਿੱਚ ਜਾ ਜਾ ਕੇ ਪੈਂਦੇ ਨੇ ਮਸਲ ਕੱਢਣੇ, ਉਹਨਾਂ ਮਸਲਾਂ ਨੇ ਸਰੀਰਾਂ ਦਾ ਸ਼ਿੰਗਾਰ ਬਣਨਾ।
ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਹਮਣੇ। ਸੌਖਾ ਨਹੀਂ ਕਬੱਡੀ ਦਾ ਸਟਾਰ ਬਣਨਾ। ਇਹ ਆ ਘੋੜਾ ਪਰਮਜੀਤ ਪੁਰੀਆ।
ਸੌਖਾ ਨਹੀਂ, ਸੌਖਾ ਨਹੀਂ, ਸੌਖਾ ਨਹੀਂ। ਕਬੱਡੀ ਦਾ ਸਟਾਰ ਸ਼ਟਾਰ ਇਹ ਨੌਜਵਾਨ ਇਸ ਵੇਲੇ ਮਲਕੀਤ ਆ ਤਲਵੰਡੀ ਦੀਨਾਨਾਥ ਵਾਲਾ, ਪਰ ਪਰਮਜੀਤਪੁਰੀਆ ਘੋੜਾ ਆਓ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੈ। ਅਗਲੀ ਰੇਡ ਮੀਰਾ ਕੋਟੀਆ ਦਲਸੇਰ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਸੱਜੇ ਡੌਲੇ ਤੇ, ਔਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭੰਡਰਾਂ ਵਾਲਾ ਦੀ ਤਸਵੀਰ ਬਣਾਈ ਹੋਈ ਹੈ ਤੇ ਇੱਕ ਧਰਤੀ ਮਾਂ ਨੂੰ ਮੱਥਾ, ਰੱਬ ਦਾ ਨਾਮ ਧਿਆ ਕੇ ਬਾਜੇ ਖਾਨੇ ਵਾਂਗੂ ਦੱਸਦੇ ਭੰਗੜੇ ਪਾ ਕੇ। ਉਰਲੀ ਕੰਨੀ ਦੇ ਯੋਧਾ ਮੇਰੇ ਵੀਰੋ ਸੰਗੋਜਲੇ ਦੀ ਧਰਤੀ ਤੇ ਪਰਲੀ ਤੇ ਲੱਭੂ ਆ ਆ ਸੀਚੇ ਵਾਲੀ ਆ ਬਹੁਤੀ ਬਣੀ ਹੋਈ ਸੋਹਣੀ ਚੈਨ ਕੌ ਰੱਖਦਾ ਧੌਣ ਤੇ ਹੱਥ, ਪਰ ਟਿੱਬੇ ਵਾਲੇ ਦੀ ਵਿਸਲ ਆਹ ਟੈਕਨੀਕਲ ਪੁਆਇੰਟ ਹਰ ਰੇਡਰ ਦੇ ਹਿੱਸੇ, ਧਾਬੀ ਦੇ ਹਿੱਸੇ। ਅਗਲੀ ਰੇਡ ਢਲਵਾ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਤੇ ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਈਏ।
ਪਹੁੰਚਦਾ ਕਰ ਦਿਓ। ਮੱਲੀ ਸਾਹਿਬ, ਆ ਮੈਚ ਦੀ ਸਥਿਤੀ ਇਹੋ ਜੀ ਬਣੀ ਹੋਈ ਨਾ ਕਿ ਜਿਵੇਂ ਦੁੱਧ ਦਾ ਛੰਨਾ ਭਰਿਆ ਹੋਵੇ ਕਿ ਛਿਲਕ ਕੇ ਮਾੜਾ ਕਿ ਛਿਲਕ ਕੇ ਦੇ ਨਾਲ ਹੀ ਡੁੱਲ ਜੇ, ਇਦਾਂ ਦੀ ਸਥਿਤੀ ਹੋਈ ਪਈ ਹੈ। ਇੱਕ ਜੱਫਾ ਇਧਰੋਂ ਲੱਗ ਗਿਆ ਜਾਂ ਇਧਰੋਂ ਲੱਗ ਗਿਆ, ਉਹ ਟੀਮ ਜਿੱਤ ਜਾਣੀ ਹੈ। ਸ਼ੁਰਲੀ ਭਲਵਾਨ ਜੀ, ਕੁਝ ਤੁਹਾਡੇ ਨਾਲ ਕੋਈ ਸੱਜਣ ਗੱਲਬਾਤ ਕਰਨਾ ਚਾਹੁੰਦੇ ਆ। ਸ਼ੁਰਲੀ ਭਲਵਾਨ ਜੀ, ਬਹੁਤ ਵਧੀਆ ਮੈਚ।
ਉਧਰ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਉਸਤਾਦ ਲੋਕ ਸਾਡੀ ਪੰਜਾਬੀ ਮਾਂ ਬੋਲੀ ਦੇ ਬਹੁਤ ਵੱਡੇ ਬੁਲਾਰੇ, ਪੰਜਾਬ ਨੇ, ਹਿੰਦੁਸਤਾਨ ਨੇ, ਜਿੱਥੇ ਜਿੱਥੇ ਵੀ ਪੰਜਾਬੀ ਵੱਸਦੇ ਐ ਤੇ ਪੰਜਾਬੀਆਂ ਦੇ ਦਿਲਾਂ ਤੇ ਉਸ ਕੋਲ ਵਰਗੀ ਮਿੱਠੀ ਆਵਾਜ਼ ਦੇ ਨਾਲ ਰਾਜ ਕੀਤਾ ਹੈ। ਤੇ ਤਰ ਤੇ ਧੰਨਵਾਦ ਕਰਾਂਗੇ, Welcome ਜੀ ਆਖਾਂਗੇ।
ਜੀ ਆਇਆਂ ਨੂੰ। ਸਾਡੇ ਸਰਤਾਜ ਕੈਨੇਡਾ ਜੀ ਤੇ ਨਾਲ ਰਾਣਾ ਜੈਲਦਾਰ ਕੈਨੇਡਾ ਤੇ ਨਾਲ ਸਾਡੇ ਹਰਜਿੰਦਰ ਸਿੰਘ ਜੀ ਆਸਟ੍ਰੇਲੀਆ ਤੋਂ, ਇੰਦਰਜੀਤ ਸਿੰਘ ਜੀ ਤੇ ਨਾਲ ਸਾਡਾ ਗਿੰਦਰ ਆਸਟ੍ਰੇਲੀਆ, ਸੋਨੂ ਕੈਨੇਡਾ, ਸਤਨਾਮ ਆੜਤੀਆ, ਜੋਧਾ ਕਾਲੋ ਤੇ ਜਗਰਾਜ ਚਾਹਲ ਜੀ ਹੁਣਾਂ ਦਾ ਧੰਨਵਾਦ। ਢਿਲਵਾਂ ਵਾਲਾ ਮੋਹਿਤ ਠੂਲਾ ਰੇਡ ਪਾ ਰਿਹਾ ਹੈ ਤੇ ਜਾਫੀ ਨੂੰ ਦੁਨੀਆ ਜਾਣਦੀ ਹੈ, ਪਰ ਵੇਖਦੇ ਆ ਕਿ ਰੇਡਰ ਕਹਿੰਦਾ ਉਸਤਾਦ ਜੀ ਬਾਅਦ ਚ ਮਿਲਾਂਗੇ। ਇਹ ਆ ਮੋਹਿਤ ਠੂਲਾ ਢਿਲਵਾਂ ਵਾਲਾ ਮੁੰਡਾ, ਕਹਿੰਦੇ ਉਹ ਧਰਤੀ ਤੋਂ ਹੈ ਜਿਸ ਧਰਤੀ ਨੇ ਅਮਰੀਕ ਬੁੱਢੇ ਨੂੰ ਜਨਮ ਦਿੱਤਾ ਹੈ। ਇਹ ਕਹਿੰਦੇ ਮੇਰੇ ਵੀਰੋ ਬਾਬਾ ਬ੍ਰਹਮਦਾਸ ਜੀ ਦੀ ਧਰਤੀ ਤੋਂ ਆਇਆ ਹੈ। ਬਾਰਾਂ ਤੇ ਤੇਰਾਂ ਤਰੀਕ ਨੂੰ ਢਿਲਵਾਂ ਦਾ ਕੱਪ।
ਲਓ ਰੇਡ ਪਾਉਣ ਦੇ ਲਈ ਆ ਮੁੰਡਾ ਮੇਰੇ ਵੀਰੋ ਹਰਮਨ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਮਾਣ ਹੈ। ਆਂਡੂ ਸੋਲ ਟਾਪ ਦਾ ਰੇਡਰ ਖੇਡਿਆ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨੜਾਂਵਾਲ ਦੀ ਟੀਮ ਵੱਲੋਂ। ਅੱਜ ਕਹਿੰਦੇ ਨਿੱਕੂ ਹੁੰਦਲ ਹੋਣਾ ਦੀ ਟੀਮ ਪੁਜਰਾਜ ਵਾਲਾ ਸਿੰਧਾ ਨਿਊਜ਼ੀਲੈਂਡ ਤੋਂ ਮਾਣ ਕਰਦਾ ਹੈ ਤੇ ਧੰਨਾ ਰਹਿੰਦਾ ਅਮਰੀਕਾ ਦੇ ਵਿੱਚ, ਉਸ ਭਰਾ ਦੀ ਟੀਮ ਖੇਡ ਰਹੀ ਹੈ ਖੇਡ ਮੈਦਾਨ ਦੇ ਵਿੱਚ।
ਹੈਪੀ ਦੀ ਰੇਡ ਤੇ ਕਹਿੰਦੇ ਸੂਬੇ ਨੇ ਬਾਲਤਾ ਹਿੱਕ ਤੇ ਦੀਵਾ, ਆ ਜੱਫਿਆਂ ਨਾਲ ਜਿੱਤਾਂ ਹਾਰਾਂ ਹੋਣੀਆਂ। ਸੂਬਾ ਰੀਹਮਾਬਾਦੀ ਹੈਪੀ ਸਿੱਧਣਾ ਵਾਲਾ ਟੱਕਰ, ਅੱਖ ਲੜ ਜੇ ਤੇ ਦਿਲ ਦਿੰਦੇ ਨੇ, ਤੇ ਦਿਲ ਦਿੰਦੇ ਨੇ, ਲਾਡਾਂ ਦੇ ਵਿੱਚ ਢਿੱਲ ਦਿੰਦੇ ਨੇ। ਇਹ ਮੱਝ ਦੇ ਮਝੈਲ ਨੇ ਭਾਊ, ਗੁੱਸਾ ਚੜ ਜੇ ਇਹ ਛਿੱਲ ਦਿੰਦੇ ਨੇ। ਭਾਜੀ ਮੈਚ ਪ੍ਰਾਚਾ ਰੋਕੀ, ਰੁਕਿਓ ਰੁਕਿਓ ਸ਼ੇਰਾ ਜੀ ਰੁਕਿਓ।
ਆ ਗੁੱਸਾ ਚੜ ਜੇ ਤੇ ਸਿੱਲ ਦਿੰਦੇ ਨੇ।
ਭਾਜੀ ਰੀਪਲੇ ਹੁਣ ਤੁਸੀਂ ਨਾ ਮੰਗਿਓ, ਇੱਕ ਇੱਕ ਰੀਪਲੇ ਮਿਲਣਾ ਹੈ। ਪਹਿਲਾਂ ਹੀ ਵੀਰਾਂ ਨੇ ਬੁਲਾ ਦਿੱਤਾ ਸੀ ਤੇ ਫੈਸਲਾ ਸੀ। ਉਧਰ ਮੈਂ ਦੇਖ ਰਿਹਾ ਕਿ ਗੁਰਦਿੱਤ ਕਿਸ਼ਨਗੜੀਆ ਕਬੱਡੀ ਦਾ ਵੱਡਾ ਮੱਲ ਵੀ ਆ ਗਿਆ ਮੇਰੇ ਵੀਰਿਓ। ਗੁਰਦਿੱਤ ਕਿਸ਼ਨਗੜੀਏ ਦੇ ਵੀ ਦਰਸ਼ਨ ਹੋਏ ਐ, ਬੜੇ ਵੱਡੇ ਵੱਡੇ ਮੱਲ ਆਏ ਐ। ਆ ਵੀ ਸਿਰੇ ਦਾ ਪ੍ਰਾਚਿਆ ਸ਼ੇਰਾ ਮੀਰਾ ਕੋਟੀਆ।
ਮੀਰਾ ਕੋਟੀਆ ਦਰਸੇਰ ਕਬੱਡੀ ਪਾਉਣ ਦੇ ਲਈ ਵਧੀਆ ਹੋਇਆ, ਪਰ ਲੱਭੂ ਆ ਆਹ ਸੀਚੇ ਵਾਲੀ ਹੈ ਪੁਆਇੰਟ ਤੇ ਬਾਦ ਸਾਹਿਬ ਦੀ ਵਿਸਲ ਕਿ ਧਾਵੀ ਦੀ ਸੇ ਐ ਚੋਟੀ ਦਾ ਮੈਚ ਵੈਪਨ ਗੁਰਦਾਸਪੁਰੀ ਹੈ ਨੰਗਲ ਭਰਾ ਵੱਡਾ ਰੋਲ ਅੱਜ ਦੇ ਕਬੱਡੀ ਕੱਪ ਚ ਦਾ ਦਿਲੋਂ ਧੰਨਵਾਦ। ਆ ਜੱਗੂ ਸੈਦੋ ਵਾਲੀਆ ਕਬੱਡੀ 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 ਕਰਦਾ ਹੋਇਆ ਕੁਲਦੀਪ ਕੀਪਾ, ਪਰ ਟੱਚ ਆ ਲੱਖਾਂ ਵਰਗਾ ਪੁਆਇੰਟ ਸੈਦੋ ਵਾਲੀਆ ਜੱਗੂ ਆਪਣੀ ਟੀਮ ਲਈ ਜੋੜਦਾ ਹੋਇਆ। ਆ ਮੁੰਡੇ ਦਾ ਸਰੀਰ ਵੇਖ ਕੇ ਭੁੱਖ ਲੈਂਦੀ ਹੈ ਕਿ ਵੇਖ ਕੇ ਸਰੀਰ ਵੱਲੋਂ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਕੋਈ ਚੰਗੀ ਹੋ ਬੂਰੀ, ਦੌੜ ਲਾਈ ਹੂ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ।
ਉਹ ਖੇਡ ਖੇਡ ਕੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਇਹਨੇ ਝੰਡੇ ਗੱਡੇ ਹੋਣਗੇ, ਅੱਜ ਵੀ ਝੰਡੇ ਗੱਡੇ ਜਾ ਰਹੇ ਐ। ਇਹ ਹਰਮਨ ਦੀ ਕਬੱਡੀ ਦੇਸਰਾਂ ਵਾਲੇ ਜਾਮੇ ਦੀ ਟਰਾਈ, ਹੁਣ ਚੱਕੇ ਜਾਮ ਹੋਣਗੇ ਕਿ ਨਹੀਂ? ਕਬੱਡੀ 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 ਬਾਈ ਰੇ ਕਬੱਡੀ ਬਾਈ ਰੇ ਕਰਨੇ ਝੰਡੇ ਕੱਢ ਤੇ ਕੱਢ ਤੇ ਹਰਮਨ ਲਈ ਤਾੜੀਆਂ ਜ਼ੋਰਦਾਰ ਮੇਰੇ ਮਿੱਤਰੋ, ਸਿਰੇ ਦੀਆਂ ਰੇਡਾਂ ਪਾ ਰਿਹਾ ਹੈ। ਉਧਰ ਮੈਂ ਧੰਨਵਾਦੀ ਆ ਸਾਡੇ ਨਿਊਜ਼ੀਲੈਂਡ ਵਾਲੇ ਵੀਰ ਅਰਮਿੰਦਰ ਹੁੰਦਲ ਜੀ, ਉਹਨਾਂ ਦੇ ਸਤਿਕਾਰਯੋਗ ਡੈਡੀ ਜੀ ਸਰਦਾਰ ਬਲਵਿੰਦਰ ਸਿੰਘ ਜੀ ਹੁੰਦਲ ਸਾਹਿਬ ਬੱਬੇ ਹਾਲੀ ਪਿੰਡ ਤੋਂ ਵਿਸ਼ੇਸ਼ ਤੌਰ ਤੇ ਆਏ ਹੈ।
ਲਓ ਢਿੱਲਵਾਂ ਦੀ ਰੇਡ ਜਿਹੜੀ ਪੈ ਚੁੱਕੀ ਹੈ ਮੋਹਿਤ ਦੀ ਮੇਰੇ ਵੀਰੋ।
ਬਹੁਤ ਵੱਡਾ ਸਹਿਯੋਗ ਹੈ ਵੀਰ।
ਚਾਰ ਗੱਭਰੂ ਤਿਆਰੀ ਦੇ ਵਿੱਚ, ਕੁਲਦੀਪ ਦੇ ਨਾਲ ਹੋਈ ਗਈ ਹੈ ਟੱਕਰ, ਲੱਗਦਾ ਯੋਰ, ਪਰ ਪੁਆਇੰਟ ਢਿੱਲਵਾਂ ਵਾਲਾ ਨੱਚਦਾ ਟੱਪਦਾ ਹੱਸਦਾ ਆਪਣੀ ਟੀਮ ਲਈ ਜੋੜਦਾ ਹੋਇਆ। ਮੀਰਾ ਕੋਟੀਆ ਸੁਖਮਣ ਹੁਣ ਦੋ ਦੋ ਲਗਾਤਾਰ ਪਾਉਣ ਲੱਗ ਪਿਆ।
ਓਏ ਪਾਉਣੀਆਂ ਪੈਣੀਆਂ ਯਾਰ, ਪਾਉਣੀਆਂ ਪੈਣੀਆਂ, ਜਿੱਤ ਦੇ ਨਾਲ ਫੈਸਲੇ ਅਧੂਰੇ ਰਹਿਣਗੇ। ਇਹ ਮੈਚ ਹੈ, ਐ ਮੁੱਛ ਦਾ ਸਵਾਲ ਆ, ਪਟਾਕੇ ਦਾ ਪੈਣਗੇ। ਇੱਕ ਨੜਾਲੀ ਦੀ ਟੀਮ ਇਸ ਇਲਾਕੇ ਦੀ ਹੈ, ਦੂਸਰੀ ਦਵਾਬੇ ਤੋਂ ਦੂਰੋਂ ਆਈ ਹੈ। ਏ ਸ਼ੇਰੇ ਦੀ ਕਬੱਡੀ, ਜਾਫੀ ਮਾਰਦਾ ਪੁੱਛਾ ਧੱਕੇ, ਹਾਇਓ ਰੱਬਾ ਹਾਇਓ ਰੱਬਾ ਹਾਇਓ ਰੱਬਾ, ਮੈਂ ਡਰਦੀ ਰੱਬ ਰੱਬ ਮੈਂ ਡਰਦੀ ਰੱਬ ਰੱਬ ਕਰਦੀ ਰੱਬ ਕਰਦੀ। ਏ ਲੱਭੂ ਸੀਚੇ ਵਾਲੀਆ ਸੀਚੇ ਵਾਲੀਆ ਮੀਰਾ ਕੋਟੀਆ ਸ਼ੇਰਾ ਟੀਆ ਸ਼ੇਰਾ ਟੀਆ ਸ਼ੇਰਾ ਟੀਆ ਸ਼ੇਰਾ ਟੀਆ ਸ਼ੇਰਾ।
ਪੁਆਇੰਟ ਧਾਵੀ ਦੇ ਪੁਆਇੰਟ ਆ ਰੇਡਰ ਦੇ ਪੁਆਇੰਟ। ਧਾਵੀ ਦਾ ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਈਏ।
ਸ਼ੁਰਲੀ ਜੀ, ਸ਼ੁਰਲੀ ਜੀ,
ਪੁਆਇੰਟ ਇੱਕ ਇੱਕ ਪੁਆਇੰਟ, ਇੱਕ ਇੱਕ ਅੰਕ ਦੇ ਲਈ ਟੀਮਾਂ ਮੈਦਾਨ ਦੇ ਵਿੱਚ ਜੂਝ ਰਹੀਆਂ।
ਇਹ ਤੋਂ ਬਿਨਾਂ ਗੁਜ਼ਾਰਾ ਵੀ ਨਹੀਂ ਸ਼ੁਰਲੀ, ਫੋਨ ਤੋਂ ਬਿਨਾਂ ਹੁਣ ਤਾਂ।
ਜਿੱਤ ਜਾਣਾ ਹਾਰ ਜਾਣਾ ਇਹ ਅਲੱਗ ਬਾਤ ਹੈ, ਪਰ ਸੰਘਰਸ਼ ਦੇਖੋ ਜਿਵੇਂ ਕਾਰਗਿਲ ਦੀ ਜੰਗ ਜਿੱਤਣੀ ਹੁੰਦੀ ਹੈ।
ਅਗਲੇ ਮੈਚ ਦੀ ਓਏ ਆ ਮੈਚ ਪ੍ਰਾਚਿਆ ਵੇਖ, ਇੱਕ ਇੱਕ ਨੰਬਰ ਵਾਸਤੇ ਜੂਝਦੇ ਆ ਬੱਬਰ ਸ਼ੇਰ।
ਅਗਲੇ ਆਜਨ ਗਰਾਊਂਡ ਦੇ ਵਿੱਚ ਪ੍ਰੋਪਰ
ਇੱਕ ਪਾਸੇ ਸ਼ਿਕਾਰਾਂ ਵਾਲਾ, ਦੂਸਰੇ ਪਾਸੇ ਰਹੀਮਾਬਾਦੀਆ, ਸੈਂਟਰ 'ਚ ਨੜਾਂ ਵਾਲੀਆ ਤੇ ਨਾਲ ਕਹਿੰਦੇ ਗੁੱਗੂ ਹੈ ਤੇ ਪਰਮਜੀਤੀਏ ਘੋੜੇ ਦੀ ਕਬੱਡੀ, ਪਰਮਜੀਤਪੁਰ ਵਾਲੇ ਘੋੜੇ ਦੀ ਕਬੱਡੀ, ਘੋੜੇ ਦੇ ਕਾਠੀ ਕਾਠੀ। ਓਏ ਬੱਲੇ ਬੱਲੇ ਬੱਲੇ, ਨੰਬਰ ਜਾਫੀ ਦਾ ਆ ਬਣਦੀ ਐ।
ਪੁਆਇੰਟ ਆ ਸੁੱਪਾ ਆ ਸੁੱਪਾ ਬੱਲੇ ਬੱਲੇ ਕਰਵਾ ਗਿਆ, ਬੱਲੇ ਬੱਲੇ ਕਰਵਾ ਗਿਆ ਖੇਡ ਮੈਦਾਨ ਦੇ ਵਿੱਚ।
ਬਿਨੀ ਜੀ, ਬਿਨੀ ਜੀ, ਬਿਨੀ ਜੀ, ਸੂਬੇ ਨੇ ਜੱਫਾ ਲਾਇਆ ਗਿਆਰਾਂ ਸੌ ਰੁਪਇਆ ਗਿੰਦਾ ਸਾਲ ਅਸਤਰੀਆ ਤੇ ਗੈਬੀ ਹੋਣਾ ਵੱਲੋਂ ਬੁਲਾਇਆ ਸੀ। ਉਹ ਸਾਡਾ ਬਿਨੀ ਸੋਲ ਕਹਿੰਦਾ ਸ਼ਿਵ ਜੀ ਪਹੁੰਚਾ ਦਿੰਦੇ ਆ। ਵੇਖ ਪ੍ਰਾਚਿਆ ਠੂਲਾ ਆ ਗਿਆ।
ਲਓ ਢਿਲਵਾਂ ਵਾਲਾ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਕੰਨੀ ਦੇ ਸਾਲੂ ਹੈ, ਪਰਲੀ ਕੰਨੀ ਤੇ ਕੁਲਦੀਪ ਕੀਪਾ, ਨਾਲ ਗੁੱਗੂ ਹੈ ਤੇ ਨਾਲ ਮਲਕੀਤ ਹੈ। ਮੇਰੇ ਵੀਰੋ, ਤਲਵੰਡੀ ਦੀਨਾਨਾਥ ਦੀ ਧਰਤੀ ਆ ਮਲਕੀਤ ਹੈ। ਲੱਗਦਾ ਯੋਰ ਹੁੰਦੀ ਹੋਈ ਬੱਲੇ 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 ਖੇਡ ਮੈਦਾਨ ਦੇ ਵਿੱਚ, ਖੇਡ ਮੈਦਾਨ ਦੇ ਵਿੱਚ ਆ
ਓਏ ਓਏ ਕਰ ਓਏ ਕਰ ਆ ਪ੍ਰਾਚਿਆ ਕਹਦੇ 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 ਲਾਉਣੀ ਪੈਣੀ ਆ ਓਏ ਮਿੱਤਰਾ। ਅੱਜ ਕਹਿੰਦੇ ਮੁੱਛ ਦਾ ਸਵਾਲ ਹੈ, ਅੱਜ ਇਲਾਕਾ ਉਧਰ ਮਲਕੀਤ ਨੇ ਜੱਫਾ ਲਾਇਆ, ਕਹਿੰਦਾ ਅੱਜ ਤਾਂ ਫਿਰ ਕੁਝ ਵੱਖਰਾ ਹੀ ਕਰਾਂਗੇ। ਦੂਸਰੇ ਪਾਸੇ ਸੁਰਖਪੁਰੀਓ, ਤੁਹਾਡਾ ਵੀ ਕਹਿੰਦੇ ਬਹੁਤ ਵੱਡਾ ਨਾਮ ਹੈ। ਜੋ ਮੇਰੇ ਵੀਰੋ ਟੀਮ ਆ ਸਾਡੇ ਪੰਡਤ ਕੋਚ ਸਾਹਿਬ ਲੈ ਕੇ ਆਏ ਸਨ। ਪੰਡਤ ਨੇ ਆਪਣੇ ਸਮੇਂ 'ਚ ਬਹੁਤ ਤਗੜੀ ਕਬੱਡੀ ਖੇਡੀ ਹੈ।
ਲਾਪੀ ਅੰਕਾਂ ਦਾ ਜਿਹੜਾ ਵੇਰਵਾ ਹੈ
ਪੰਡਤ ਜੀ ਕਹਿੰਦੇ ਆ ਕਿ ਸਾਡੇ ਪ੍ਰਮੋਟਰ ਪਿੰਦੂ ਔਜਲਾ ਜੀ ਸਾਨੂੰ ਬਹੁਤ ਸਪੋਰਟ ਕਰਦੇ ਆ ਸਪੇਨ ਤੋਂ, ਉਹਨਾਂ ਦੀ ਬਦੌਲਤ ਸਾਡੇ ਨਵੇਂ ਮੁੰਡੇ ਜਿਹੜੇ ਐ ਉਹ ਯੂਰਪ ਦੀ ਧਰਤੀ ਤੇ ਜਾਣਗੇ। ਪਿੰਦੂ ਔਜਲਾ ਜੀ, ਬਲਜੀਤ ਔਜਲਾ ਜੀ, ਉਹਨਾਂ ਦਾ ਧੰਨਵਾਦ।
ਚੱਲਦੇ ਹੋਏ ਮੈਚ ਦੇ ਵਿੱਚੋਂ ਲਾਪੇ ਵਿਪਨ ਕਿਹੜੀ ਟੀਮ ਬਾਜੀ ਮਾਰਦੀ ਹੈ? ਗੁਰਦੁਆਰਾ ਬੇਰ ਸਾਹਿਬ ਕਬੱਡੀ ਕਲੱਬ ਸੁਰਖਪੁਰ ਦੇ ਸਾਢੇ ਤੀਹ ਪੁਆਇੰਟ ਹੈ ਤੇ ਸੰਤ ਬਾਬਾ ਯਾਰਾ ਸਿੰਘ ਜੀ ਕਬੱਡੀ ਕਲੱਬ ਨੜਾਂ ਵਾਲੀ ਦੇ ਸੱਤੀ ਪੁਆਇੰਟ ਹੈ। ਸਾਲੂ ਹੁਣਾਂ ਦੀ ਟੀਮ, ਮਣੀ ਹੁਣਾਂ ਦੀ ਟੀਮ ਬਾਜੀ ਮਾਰ ਗਈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਕਿ ਚੱਲਦੇ।
ਪ੍ਰਾਚਿਆ।